ਮੋਗਾ ਦੇ ਕੋਟ ਈਸੇ ਖਾਂ 'ਚ ਨਗਰ ਪੰਚਾਇਤ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ। ਨਗਰ ਪੰਚਾਇਤ ਕੋਟ ਈਸੇ ਖਾਂ ਨੂੰ ਇੱਕ ਸ਼ਿਕਾਇਤ ਮਿਲੀ ਕਿ ਸੁੰਦਰ ਨਗਰ ਦੇ ਰਹਿਣ ਵਾਲੇ ਲਖਵਿੰਦਰ ਸਿੰਘ ਨੇ ਗੈਰ ਕਾਨੂੰਨੀ ਤੌਰ 'ਤੇ ਇੱਕ ਘਰ ਬਣਾਇਆ ਹੋਇਆ ਹੈ। ਸ਼ਿਕਾਇਤ ਤੋਂ ਬਾਅਦ ਨਗਰ ਪੰਚਾਇਤ ਨੇ ਉਸ ਨੂੰ ਇੱਕ ਨੋਟਿਸ ਜਾਰੀ ਕੀਤਾ, ਪਰ ਉਸ ਨੂੰ ਕੋਈ ਜਵਾਬ ਨਹੀਂ ਮਿਲਿਆ। ਜਵਾਬ ਨਾ ਮਿਲਣ ਉੱਤੇ ਨਗਰ ਪੰਚਾਇਤ ਨੇ ਕਾਰਵਾਈ ਕੀਤੀ ਅਤੇ ਵੱਡੀ ਪੁਲਿਸ ਫੋਰਸ ਦੀ ਮੌਜੂਦਗੀ 'ਚ ਗੈਰ ਕਾਨੂੰਨੀ ਜਾਇਦਾਦ ਨੂੰ ਢਾਹ ਦਿੱਤਾ। ਕਾਰਵਾਈ ਦੌਰਾਨ ਪੁਲਿਸ ਨੇ ਲਖਵਿੰਦਰ ਸਿੰਘ ਦੇ ਰਿਕਾਰਡ ਦੀ ਜਾਂਚ ਕੀਤੀ, ਜਿਸ 'ਚ ਉਸ ਦੇ ਵਿਰੁੱਧ ਸੱਤ ਨਸ਼ਾ ਤਸਕਰੀ ਦੇ ਮਾਮਲੇ ਦੀ ਪੁਸ਼ਟੀ ਹੋਈ। ਉਸ ਨੂੰ ਇਹਨਾਂ 'ਚੋਂ ਇੱਕ ਮਾਮਲੇ 'ਚ ਦੋਸ਼ੀ ਠਹਿਰਾਇਆ ਗਿਆ ਅਤੇ ਇਸ ਸਮੇਂ ਉਹ ਜੇਲ੍ਹ 'ਚ ਹੈ। ਨਗਰ ਪੰਚਾਇਤ ਦੇ ਈਓ ਅਮਰਿੰਦਰ ਸਿੰਘ ਜੋ ਮੌਕੇ 'ਤੇ ਮੌਜੂਦ ਸਨ, ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਸ਼ਿਕਾਇਤ ਮਿਲੀ ਸੀ ਕਿ ਕੋਟ ਈਸੇ ਖਾਂ ਦੇ ਸੁੰਦਰ ਨਗਰ ਦੇ ਰਹਿਣ ਵਾਲੇ ਲਖਵਿੰਦਰ ਸਿੰਘ ਨੇ ਇੱਕ ਗੈਰ ਕਾਨੂੰਨੀ ਘਰ ਬਣਾਇਆ ਹੋਇਆ ਹੈ। ਇਸ ਸੰਬੰਧੀ ਲਖਵਿੰਦਰ ਸਿੰਘ ਨੂੰ ਨੋਟਿਸ ਵੀ ਜਾਰੀ ਕੀਤਾ, ਪਰ ਉਸਨੇ ਕੋਈ ਜਵਾਬ ਨਹੀਂ ਦਿੱਤਾ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਆਖਿਆ, ਆਓ ਸੁਣਦੇ ਹਾਂ।
ਸਾਹਿਬ, ਅੱਜ ਇਹ ਕਾਰਵਾਈ ਕੀਤੀ ਗਈ ਹੈ ਡਿਪਾਰਟਮੈਂਟ ਵੱਲੋਂ, ਕੀ ਕਾਰਵਾਈ ਕੀ ਕੀਤੀ ਗਈ ਹੈ?
ਇਹ ਜੀ ਸਾਨੂੰ ਪਿਛਲੇ ਦਿਨੀ ਇੱਕ ਕੰਪਲੇਂਟ ਮਿਲੀ ਸੀਗੀ ਵੀ ਇਹ ਨਾ ਤਾਂ ਨਕਸ਼ਾ ਪਾਸ ਆ ਤੇ ਜਿਹੜੀ ਨਗਰ ਪੰਚਾਇਤ ਦੀ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਇਸ ਸੰਬੰਧੀ ਅਸੀਂ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਸੀਗੇ ਵੱਖ-ਵੱਖ ਸਮੇਂ ਤੇ, ਚਾਰ ਨੋਟਿਸ ਜਾਰੀ ਕੀਤੇ ਸੀ ਇਹਨਾਂ ਨੂੰ। ਚਾਰਾਂ ਦਾ ਕੋਈ ਵੀ ਇਹਨਾਂ ਨੇ ਸਾਨੂੰ ਜਵਾਬ ਨਹੀਂ ਦਿੱਤਾ ਤੇ ਨਾ ਹੀ ਕੋਈ ਆਪਦਾ ਦਸਤਾਵੇਜ਼ ਪੇਸ਼ ਕਰ ਸਕੇ ਆ। ਨਿੱਜੀ ਤੌਰ ਤੇ ਵੀ ਸਾਡੇ ਸਟਾਫ ਵਾਲੇ ਇਹਨਾਂ ਨੂੰ ਮਿਲ ਕੇ ਗਏ ਆ ਵੀ ਜੇ ਕੋਈ ਤੁਹਾਡੇ ਕੁਛ ਹੈਗਾ ਦਿਖਾਓ, ਪਰ ਇਹਨਾਂ ਨੇ ਕੁਛ ਵੀ ਨਹੀਂ ਦਿਖਾਇਆ। ਤੇ ਫਿਰ ਅਸੀਂ ਸਾਡੇ ਜਿਹੜੇ ਤਹਿਸੀਲਦਾਰ ਸਾਹਿਬ ਆ, ਇਹਨਾਂ ਤੋਂ ਰਿਪੋਰਟ ਲਈ ਸੀ, ਉਹਨਾਂ ਨੇ ਵੀ ਇਹੀ ਕਿਹਾ ਵੀ ਇਹਦੇ ਨਾਲ ਕੋਈ ਮਾਲਕੀ ਨਹੀਂ ਹੈਗੀ, ਨਜਾਇਜ਼ ਕਬਜ਼ਾ। ਉਹਦੇ ਆਧਾਰ ਦੇ ਉੱਤੇ ਅਸੀਂ ਅੱਜ ਇਹ ਕਾਰਵਾਈ ਕੀਤੀ ਹੈ।
ਈਓ ਸਾਹਿਬ,
ਕੋਈ ਵੀ ਮਾਲਕੀ ਨਹੀਂ ਹੈਗੀ ਇਹਨਾਂ ਦੀ?
ਨਹੀਂ, ਕੋਈ ਮਾਲਕ।
ਕਿਹਦਾ ਮਕਾਨ ਕਿਹਦਾ ਜੀ, ਕਿੰਨੀ ਜਗ੍ਹਾ 'ਚ ਬਣਿਆ ਸਰ?
ਲਖਵਿੰਦਰ ਸਿੰਘ ਜੀ ਦਾ, ਲਖਵਿੰਦਰ ਸਿੰਘ ਦਾ ਮਕਾਨ ਆ, ਕੋਈ ਮਾਲਕੀ ਨਹੀਂ।
ਕਿੰਨੀ ਜਗ੍ਹਾ 'ਚ ਬਣਿਆ ਜੀ ਇਹ?
ਮਾਲ ਜਗ੍ਹਾ ਤਾਂ ਮੇਰੇ ਕੋਲ ਹੁਣ ਇਸ ਟਾਈਮ ਫਾਈਲ ਹੈ ਨਹੀਂ, ਮੈਂ ਮੰਗਾ ਲੈਂਦਾ, ਮੈਂ ਫਾਈਲ ਦੇਖ ਕੇ ਦੱਸ ਦਿੰਦਾ ਤੁਹਾਨੂੰ।
ਇਹ ਕਿੰਨਾ ਦੇਰ ਇਹ ਪੁਰਾਣਾ ਮਕਾਨ ਹੈ ਜੀ?
ਲਗਭਗ ਦਸ ਬਾਰਾਂ ਸਾਲ ਪੁਰਾਣਾ ਮਕਾਨ ਹੈ।
ਕਾਰਵਾਈ ਹੁਣੀ ਕੀਤੀ ਗਈ ਹੈ ਜੀ, ਇਹ ਪੁਲਿਸ ਵੱਲੋਂ ਕਾਰਵਾਈ ਹੈ, ਡਿਪਾਰਟਮੈਂਟ ਵੱਲੋਂ ਕਾਰਵਾਈ?
ਇਹ ਸਾਡੇ ਡਿਪਾਰਟਮੈਂਟ ਵੱਲੋਂ ਇਹ ਕਾਰਵਾਈ, ਸਾਨੂੰ ਕੰਪਲੇਂਟ ਪ੍ਰਾਪਤ ਹੋਈ ਸੀ, ਉਹਦੇ ਆਧਾਰ ਦੇ ਉੱਤੇ ਅਸੀਂ ਇਹ ਕਾਰਵਾਈ
ਇਹ ਤੇ ਹੋਰ ਵੀ ਗਲੀ ਦੇ ਵਿੱਚ ਜ਼ਿਆਦਾ ਨੇ
ਆਇਆ। ਸਾਡੇ ਜਦੋਂ ਅਸੀਂ ਇਹ ਕੰਮ ਕਰਦੇ ਸਾਡੇ ਧਿਆਨ ਚ ਆਇਆ, ਉਹਦਾ ਅਸੀਂ ਸਰਵੇ ਕਰਵਾ ਰਹੇ ਹਾਂ। ਸਰਵੇ ਆਉਣ ਉਪਰੰਤ ਇਹ ਅਗਲੇ ਅਗਲੀ ਦੀ ਕਾਰਵਾਈ ਕਰਾਂਗੇ।
ਈਓ ਸਾਹਿਬ, ਪੂਰੀ ਗਲੀ ਬਣੀ ਹੈਗੀ ਆ, ਤੁਸੀਂ ਕਹਿ ਰਹੇ ਹੋ ਸਾਰੀ ਗਲੀ ਪੰਚਾਇਤ ਦੀ ਜਗ੍ਹਾ ਦੇ ਉੱਤੇ ਬਣੀ ਹੈ, ਤੁਹਾਡੇ ਕਹਿਣ ਦੇ ਮੁਤਾਬਕ।
ਨਹੀਂ, ਮੈਂ ਅਜੇ ਨਹੀਂ ਕਿਹਾ ਗਲੀ ਦਾ, ਮੈਂ ਤਾਂ ਸਿਰਫ ਇਹਨਾਂ ਦੇ ਕਿਹਾ।
ਤੋਂ ਮਤਲਬ ਕਿ ਤੁਹਾਡੇ ਕਹਿਣ ਦੇ ਮੁਤਾਬਕ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ ਕੱਲੀ ਪੰਚਾਇਤ ਦੀ ਜਗ੍ਹਾ।
ਨਹੀਂ, ਮੈਂ ਫਿਲਹਾਲ ਤੁਹਾਨੂੰ ਇਹੀ ਕਿਹਾ।
ਐਸਐਸਪੀ ਸਾਹਿਬ, ਕਾਰਵਾਈ ਕੀਤੀ ਗਈ ਹੈ, ਕਿਹਦਾ ਘਰ ਹੈ ਸਰ ਔਰ ਕੀ ਕੋਈ ਮਾਮਲੇ ਵਗੈਰਾ ਦਰਜ ਹੈ?
ਅੱਜ ਇਸੇ ਅੱਜ ਅਸੀਂ ਇੱਥੇ ਕੋਟ ਈਸੇ ਖਾਂ ਪਹੁੰਚੇ ਹਾਂ, ਜਿੱਥੇ ਨਗਰ ਪੰਚਾਇਤ ਕੋਟ ਈਸੇ ਖਾਂ ਵੱਲੋਂ ਐਂਟੀ ਐਨਕਰੋਚਮੈਂਟ ਡਰਾਈਵ ਚਲਾਈ ਗਈ ਹੈ, ਜਿਹਦੇ ਤਹਿਤ ਇੱਕ ਮਕਾਨ ਇੱਥੇ ਅਨਆਥੋਰਾਈਜ਼ਡ ਤਰੀਕੇ ਨਾਲ ਬਣਾਇਆ ਗਿਆ ਪਾਇਆ ਗਿਆ ਹੈ ਤੇ ਜਿਹੜੇ ਕਾਨੂੰਨ ਮੁਤਾਬਿਕ ਪ੍ਰਕਿਰਿਆ ਹੈ ਉਹ ਕੰਪਲੀਟ ਕਰਨ ਤੋਂ ਬਾਅਦ ਅੱਜ ਇੱਥੇ ਜਿਹੜਾ ਐਨਕਰੋਚਮੈਂਟ ਰਿਮੂਵ ਕੀਤਾ ਗਿਆ। ਲਾਅ ਐਂਡ ਆਰਡਰ the situation ਨੂੰ ਮੇਨਟੇਨ ਰੱਖਣ ਲਈ ਮੋਗਾ ਪੁਲਿਸ ਵੱਲੋਂ ਇੱਥੇ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ। ਇੱਥੇ ਸਾਡੇ ਸਾਰੇ ਸੀਨੀਅਰ ਆਫੀਸਰਸ ਤੇ ਜਿਹੜੀ ਹੈ ਹੈਵੀ ਅਸੀਂ ਡਿਪਲੋਇਮੈਂਟ ਇੱਥੇ ਰੱਖਿਆ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋਵੇ। ਤੇ ਹੁਣ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਹੈ, ਉਦੋਂ ਆਹ ਗੱਲ ਸਾਹਮਣੇ ਆਈ ਹੈ ਕਿ ਆਹ ਮਕਾਨ ਲਖਵਿੰਦਰ ਸਿੰਘ ਨਾਂ ਦੇ ਬੰਦੇ ਦਾ ਹੈ, ਜਿਹਤੇ ਪਹਿਲਾਂ ਸੱਤ ਐਨਡੀਪੀਐਸ ਐਕਟ ਦੇ ਤਹਿਤ ਐਫ ਆਈ ਆਰ ਦਰਜ ਨੇ ਤੇ ਇੱਕ ਮੁਕੱਦਮੇ ਦੇ ਵਿੱਚ ਉਹਨੂੰ ਸਜ਼ਾ ਵੀ ਹੋ ਗਈ ਹੈ ਤੇ ਉਹ ਹੁਣ ਇਸ ਟਾਈਮ ਜੇਲ੍ਹ ਦੇ ਵਿੱਚ ਹੈ। ਤੇ ਆਹ ਪੂਰਾ ਐਂਟੀ ਐਨਕਰੋਚਮੈਂਟ ਡਰਾਈਵ ਜਿਹੜੀ ਹੈ ਉਹ ਜਿਹੜੀ ਨਗਰ ਪੰਚਾਇਤ ਵੱਲੋਂ ਕਰਾਇਆ ਗਿਆ ਹੈ ਤੇ ਮੋਗਾ ਪੁਲਿਸ ਨੇ ਪੂਰਾ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਨੇ ਇੱਥੇ ਬਣਾ ਕੇ ਰੱਖੇ ਨੇ।
ਅ, ਸਰ, ਮਕਾਨ ਵੀ ਖਾਲੀ ਕਰਵਾਇਆ ਗਿਆ, ਪਰਿਵਾਰ ਰਹਿ ਰਿਹਾ ਸੀਗਾ ਅੰਦਰ?
ਇੱਥੇ ਹੁਣ ਮੌਕੇ ਤੇ ਕੋਈ ਵੀ ਰਹਿਣਾ ਨਹੀਂ ਪਾਇਆ ਗਿਆ, ਪਰ ਜਿਹੜਾ ਉਹਨਾਂ ਦਾ ਸਮਾਨ ਸੀ ਉਹ ਕਾਨੂੰਨ ਮੁਤਾਬਿਕ ਪ੍ਰੋਪਰ ਵੀਡੀਓਗ੍ਰਾਫੀ ਕਰਕੇ ਉੱਥੋਂ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਰਿਮੂਵ ਕਰਾ ਲਿੱਤਾ ਗਿਆ ਹੈ ਜੀ।
ਅ, ਜਿਹਦਾ ਮਕਾਨ ਸੀ ਸਰ, ਉਹ ਜੇਲ੍ਹ 'ਚ ਹੈ?
ਉਹ ਹੁਣ ਇਸ ਟਾਈਮ ਜੇਲ੍ਹ 'ਚ ਹੈਗਾ, ਉਹਨੂੰ ਐਨਡੀਪੀਐਸ ਦੇ ਕੇਸ 'ਚ ਸਜ਼ਾ ਹੋਈ ਹੋਈ ਹੈ।
ਟੋਟਲ ਕਿੰਨੇ ਬੱਚੇ ਸਰ ਉਹ?
ਉਹ ਤੇ ਸੱਤ ਮੁਕੱਦਮੇ ਟੋਟਲ ਐਨਡੀਪੀਐਸ ਐਕਟ ਦੇ ਤਹਿਤ ਦਰਜ ਨੇ।